ਤੁਸੀਂ ਵੇਖ ਰਹੇ ਹੋ punjab news 7। ਡਾਕਟਰ ਭੀਮ ਰਾਓ ਅੰਬੇਦਕਰ ਦੇ ਅੰਦੋਲਨ ਤੇ ਮਿਸ਼ਨ ਨੂੰ ਪੰਜਾਬ ਦੇ ਸੂਬੇ ਦੇ ਕੋਨੇ-ਕੋਨੇ ਵਿੱਚ ਲੈ ਕੇ ਜਾਣਾ ਸਾਡਾ ਪਹਿਲਾ ਤੇ ਆਖਰੀ ਨਿਸ਼ਾਨਾ, ਜਸਵੀਰ ਸਿੰਘ ਗੜ੍ਹੀ। ਚੇਅਰਮੈਨ ਅਨੁਸੂਚਿਤ ਜਾਤੀਆਂ ਕਮਿਸ਼ਨ ਨੇ ਪਿੰਡ ਕੀੜੀ ਅਫਗਾਨਾ ਵਿਖੇ ਧਾਰਮਿਕ ਸਮਾਗਮ 'ਚ ਮੁੱਖ ਮਹਿਮਾਨ ਵਜੋਂ ਕੀਤੀ ਸ਼ਿਰਕਤ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਅੰਦੋਲਨ ਦੇ ਮਿਸ਼ਨ ਨੂੰ ਪੰਜਾਬ ਸੂਬੇ ਦੇ ਕੋਨੇ-ਕੋਨੇ ਵਿੱਚ ਲੈ ਕੇ ਜਾਣਾ ਸਾਡਾ ਪਹਿਲਾ ਤੇ ਆਖਰੀ ਨਿਸ਼ਾਨਾ ਹੈ। ਪੰਜਾਬ ਦੇ ਗਰੀਬ, ਮੁਲਾਜ਼ਮ, ਦਲਿਤ, ਮੁਲਾਜ਼ਮ ਅਤੇ ਵਿਦਿਆਰਥੀ ਵਰਗ ਨੂੰ ਇਨਸਾਫ ਜਾਤੀ ਅਤੇ ਧਰਮ ਤੇ ਵਿਤਕਰੇ ਤੇ ਉੱਪਰ ਉੱਠ ਕੇ ਦਵਾਇਆ ਜਾਵੇਗਾ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਦਫ਼ਤਰ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਵੱਲੋਂ ਸ੍ਰੀ ਚਮਕੌਰ ਸਾਹਿਬ ਵਿਖੇ ਨੇੜੇ ਪਿੰਡ ਕੀੜੀ ਅਫਗਾਨਾ ਵਿਖੇ ਧਾਰਮਿਕ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਦਿਆਂ ਕੀਤੇ। ਇਸ ਮੌਕੇ ਉਹਨਾਂ ਨੇ ਆਪਣੇ ਸੰਬੋਧਨ 'ਚ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਦੀ ਅਗਵਾਈ ਵਿੱਚ ਵਾਲੀ ਪੰਜਾਬ ਸਰਕਾਰ ਵੱਲੋਂ ਜਦੋਂ ਪੰਜਾਬ ਦੀ ਸੱਤਾ ਸੰਭਾਲੀ ਗਈ ਸੀ, ਉਦੋਂ ਤੋਂ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੂਰੀ ਲਗਨ ਤੇ ਸਹਿਰਦਤਾ ਨਾਲ ਕੰਮ ਕੀਤਾ ਜਾ ਰਿਹਾ ਹੈ। Punjab news 7, ਰਿਪੋਰਟ ਸੋਨੀ ਸਾਗੀ।
ਇੱਥੇ ਤਾਂ ਮੈਂ ਜਠੇਰਿਆਂ ਨੂੰ ਮੱਥਾ ਟੇਕਣ ਆਇਆ। ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕ, ਸਤੀ ਮਾਤਾ ਪੌੜ ਜਠੇਰੇ। ਅੱਜ ਮੈਂ ਸੰਗਤਾਂ ਨੂੰ ਨਤਮਸਤਕ ਹੋਇਆ ਔਰ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ।
ਪੰਜਾਬ ਦੇ ਜਿੰਨੇ ਲੋਕ ਸ਼ਡਿਊਲ ਕਾਸਟ ਕੈਟਾਗਰੀ ਚ ਆਉਂਦੇ ਆ, ਜੇਕਰ ਇਹਨਾਂ ਨਾਲ ਕੋਈ ਜ਼ੁਲਮ ਅਤਿਆਚਾਰ ਕਰੇ, ਇਹਨਾਂ ਲੋਕਾਂ ਨਾਲ ਜੇ ਕੋਈ ਧੱਕੇਸ਼ਾਹੀ ਕਰੇ ਤੇ ਥੱਲੇ ਕੋਈ ਮਹਿਕਮਾ ਸੁਣੇ ਨਾ, ਤੁਹਾਨੂੰ ਇਨਸਾਫ ਦੇਣ ਦੇ ਲਈ ਜਿੱਥੇ ਤੁਸੀਂ ਬੇਨਤੀ ਪੱਤਰ ਲੈ ਕੇ ਗਏ, ਆਪਣਾ ਦੁੱਖ ਰੋਣ ਗਏ, ਹਸਪਤਾਲ ਗਏ, ਬੀਡੀਓ ਦੇ ਦਫ਼ਤਰ ਗਏ, ਪੰਜਾਬ ਪੁਲਿਸ ਦੇ ਥਾਣੇ 'ਚ ਗਏ, ਕਿਸੇ ਹੋਰ ਮਹਿਕਮੇ 'ਚ ਗਏ, ਤੁਸੀਂ ਗਏ, ਦੂਜੀ ਵਾਰ ਗਏ, ਤੀਜੀ ਵਾਰ ਗਏ, ਤੁਹਾਡੀ ਸੁਣਵਾਈ ਨਹੀਂ ਹੁੰਦੀ। ਅੱਖਾਂ ਮੀਚ ਕੇ ਆ ਫਕੀਰ ਉੱਥੇ ਚੁਬਾਰੇ ਤੇ ਬੈਠਾ ਆ, ਰਾਜ ਦਰਬਾਰ ਦੇ ਚੁਬਾਰੇ ਤੇ, ਉਸ ਫਕੀਰ ਦੇ ਦਰਵਾਜ਼ੇ ਤੇ ਆ ਜਿਓ। ਉਹਨੂੰ ਕਹਿੰਦੇ ਆ ਐਸਸੀ ਕਮਿਸ਼ਨ ਚੇਅਰਮੈਨ ਦਾ ਦਫ਼ਤਰ, ਐਸਸੀ ਕਮਿਸ਼ਨ ਚੇਅਰਮੈਨ ਦਾ ਦਫ਼ਤਰ। ਤੇ ਉੱਥੇ ਜਾ ਕੇ ਫਕੀਰ ਨਹੀਂ ਲੱਭਣਾ ਹੈਗਾ, ਉੱਥੇ ਜਾ ਕੇ ਰੋਡ ਮਾਸਟਰ ਨਹੀਂ ਲੱਭਣਾ, ਉੱਥੇ ਜਾ ਕੇ ਕਹਿਣਾ ਚੇਅਰਮੈਨ ਨੂੰ ਮਿਲਣਾ ਹੈ। ਉੱਥੇ ਆਉਣਾ, ਉੱਥੇ ਸੁਣਵਾਈ ਕਰਨ ਦੀ ਜ਼ਿੰਮੇਵਾਰੀ ਗੜ੍ਹੀ ਦੀ ਹੈ। ਤੇ ਜਿਨ੍ਹਾਂ ਨੇ ਜ਼ੁਲਮ ਅਤਿਆਚਾਰ ਕੀਤਾ, ਤੁਹਾਡੀ ਸੁਣਵਾਈ ਨਹੀਂ ਹੋਈ, ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ, ਤੁਹਾਡੀ ਬਾਂਹ ਨਹੀਂ ਫੜੀ, ਉਹਨਾਂ ਦੀਆਂ ਗੁੱਚੀਆਂ ਪਵਾਉਣ ਦੀ ਡਿਊਟੀ ਮੇਰੀ ਲਾਈ ਆ ਪੰਜਾਬ ਸਰਕਾਰ ਨੇ।
ਉਹਨਾਂ ਦੀਆਂ ਬੁੱਚੀਆਂ ਮੈਂ ਪਵਾਉਣਾ ਆ। ਫਿਰ ਜਿੱਦਾਂ ਛੋਟੇ ਹੁੰਦੇ ਗੁੱਲੀ ਡੰਡਾ ਖੇਡਦੇ ਹੁੰਦੇ ਸੀ ਤੇ ਫੱਟੀ ਦੇ ਨਾਲ ਜਦੋਂ ਗੁੱਲੀ ਟੱਕਾ ਮਾਰਨਾ ਤਾਂ ਕਹਿਣਾ ਬਰਕਤ ਆ, ਫਿਰ ਇੱਕਾ ਦੁੱਕਾ ਤੇ ਬਰਕਤ ਦੇ ਤੋਂ ਬਾਅਦ ਦੁੱਕੀ ਹੁੰਦੀ ਸੀ। ਤੇ ਫਿਰ ਜਿਹੜਾ ਜ਼ਿਆਦਾ ਬੁੱਚੀਆਂ ਪਵਾ ਜਾਏ, ਤੇ ਜਦੋਂ ਫੱਟੀ ਤੇ ਗੁੱਲੀ ਬੁੱਚੀਆਂ ਪਾਉਂਦੀ ਆ, ਕਈ ਵਾਰੀ ਗੁੱਲੀ ਵੀ ਦੁਖੀ ਹੋ ਜਾਂਦੀ ਹੈ, ਬਈ ਹਟਦਾ ਹੀ ਨਹੀਂ ਬੁੱਚੀਆਂ ਮਾਰਦਾ। ਉਹ ਦੂਜਾ ਵੀ ਦੁਖੀ ਹੋ ਜਾਂਦਾ, ਬਈ ਇਹ ਬੱਗ ਕਿਉਂ ਨਹੀਂ ਮਾਰਦਾ? ਬੱਗ ਵੀ ਹੁੰਦੀ ਸੀ ਨਾ, ਫੁੱਟੀ ਕੱਢਦੇ ਹੁੰਦੇ ਸੀ, ਫਿਰ ਬੱਗ ਵੀ ਮਾਰਦੇ ਹੁੰਦੇ ਸੀ। ਤੇ ਮੈਂ ਵੀ ਉੱਥੇ ਬੱਗ ਮਾਰਦਾ ਹਾਂ। ਬੱਗ ਸਮਝਦੇ ਹੋ ਨਾ? ਜਦੋਂ ਏਦਾਂ ਗੁੱਲੀ ਤੇ ਟੱਕਾ ਮਾਰ ਕੇ ਗੁੱਲੀ ਜ਼ੋਰ ਨਾਲ ਸਿੱਟਦੇ ਹੁੰਦੇ ਸੀ, ਉਹਨੂੰ ਬੱਗ ਕਹਿੰਦੇ ਹੁੰਦੇ ਸੀ। ਉੱਥੇ ਬੱਗ ਮੈਂ ਕਿਹਨੂੰ ਮਾਰਦਾ ਆ, ਬੁੱਚੀਆਂ ਕਿਹਦੀਆਂ ਪਵਾਉਣਾ ਆ? ਜਿਹੜੇ ਲੋਕ ਪੰਜਾਬ ਦੇ ਦਲਿਤਾਂ ਤੇ ਧੱਕਾ ਕਰਦੇ ਆ, ਉਹਨਾਂ ਦੀਆਂ ਬੁੱਚੀਆਂ ਪਵਾਉਣਾ ਮੈਂ ਉੱਥੇ। ਉਹਨਾਂ ਦੀਆਂ ਫਿਰ ਮੈਂ ਉਹ ਪਵਾਉਣਾ ਆ ਬਰਕਤਾਂ, ਆ ਜਾ ਅਗਲੀ ਤਰੀਕ ਤੇ, ਦੁੱਕੀ, ਆ ਜਾ ਅਗਲੀ ਤਰੀਕ ਤੇ, ਤੀਜੀ। ਤੇ ਫਿਰ ਉਹ ਰਾਜ ਦਰਬਾਰ ਦੇ ਚੁਬਾਰੇ ਚੜ੍ਹਦਿਆਂ ਦੇ ਲੱਤਾਂ ਤੇ ਪੈਂਦੀਆਂ ਫਿਰ ਛੱਲੀਆਂ। ਤੇ ਫਿਰ ਛੱਲੀਆਂ ਕਹਿੰਦੀਆਂ, "ਗੜ੍ਹੀ ਸਾਹਿਬ, ਹੁਣ ਛੱਡ ਦਿਓ।" ਮੈਂ ਕਹਿੰਦਾ ਹੁੰਦਾ ਸੀ, "ਇਹਨਾਂ ਨੂੰ ਇਨਸਾਫ ਦਿਓ।" ਮੈਂ ਤਾਂ ਛੱਡਣ ਨੂੰ ਕਦ ਦਾ ਹੀ ਤਿਆਰ ਬੈਠਾ, ਤੁਸੀਂ ਤਾਂ ਪਹਿਲੀ ਤਰੀਕ ਤੇ ਮੰਨ ਜਾਂਦੇ। ਤੇ ਜੇ ਲੱਗਦਾ ਵੀ ਗੜ੍ਹੀ